Sikh jiwan jach ਬਾਬਾ ਬਕਾਲਾ ਸਾਹਿਬ ਵੱਲੋਂ ਸੰਗਤਾਂ ਦੇ ਨਾਲ ਅੱਜ ਬਾਬਾ ਬਕਾਲਾ ਸਾਹਿਬ ਵਿਖੇ ਜਾਂਗਲੇ ਸਮੇਤ ਰੁੱਖ ਲਾਉਣ ਦੀ ਆਰੰਭਤਾ ਕਰਦੇ ਹੋਏ ਮਨਜੀਤ ਸਿੰਘ ਠੁਕਰਾਲ, ਮੈਡਮ ਗੁਰਨਾਮ ਕੌਰ ਚੀਮਾ, ਹਰਪ੍ਰੀਤ ਸਿੰਘ ਖਿਲਚੀਆਂ, ਮੰਗਲ ਸਿੰਘ ਸਹੋਤਾ, ਕਵਲਜੀਤ ਸਿੰਘ ਮਤੇਪੁਰ, ਪਰਮਜੀਤ ਸਿੰਘ ਬਾਬਾ ਬਕਾਲਾ ਸਾਹਿਬ, ਮਨਪ੍ਰੀਤ ਸਿੰਘ ਭੁੱਲਰ, ਬਿਕਰਮਜੀਤ ਸਿੰਘ ਭੁੱਲਰ, ਮੇਜਰ ਸਿੰਘ, ਕੁਲਵੰਤ ਸਿੰਘ ਰੰਧਾਵਾ, ਨਿਰਮਲ ਸਿੰਘ, ਸੁਖਵਿੰਦਰ ਸਿੰਘ ASI Umranangal, Sukhraj Singh Matepur, Ramandeep Kaur Raiya, Simranjeet Kaur Baba Bakala Sahib.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਨੂੰ ਹਰਾ ਭਰਾ ਬਣਾਉਣ ਦੇ ਲਈ ਸਾਡੇ ਭਾਈ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ, ਸਿੱਖ ਜੀਵਨ ਜਾਚ ਦੇ ਮੁਖੀ, ਇਹਨਾਂ ਦੇ ਉਦਮ ਸਦਕਾ ਇਹ ਉਪਰਾਲਾ ਜਿਹੜਾ ਉਹ ਕੀਤਾ ਗਿਆ ਆ। ਇੱਕ ਸ਼ਲਾਘਾਯੋਗ ਉਪਰਾਲਾ ਆ ਇਹਨਾਂ ਦਾ, ਜਿੱਥੇ ਦਰਖਤ ਜਿਹੜੇ ਆ ਉਹ ਸਾਨੂੰ ਆਕਸੀਜਨ ਦਿੰਦੇ ਆ ਤੇ ਸਾਡੀ ਜਿਹੜੀ ਆ ਜ਼ਿੰਦਗੀ ਉਹਨੂੰ ਵਧੀਆ ਬਣਾਉਂਦੇ ਆ। ਕਈ ਫਲ ਦਿੰਦੇ ਨੇ ਦਰਖਤ, ਕਈ ਸਾਨੂੰ ਦਵਾਈਆਂ ਦੇ ਵਿੱਚ ਕੰਮ ਆਉਂਦੇ ਆ। ਇਸ ਕਰਕੇ ਇਹ ਜਿਹੜਾ ਕੰਮ ਹੈ ਬਹੁਤ ਵਧੀਆ ਆ ਤੇ ਇਸ ਦੇ ਵਿੱਚ ਪਿੰਡ ਦੀ ਸਮੁੱਚੀ ਜਿਹੜੀ ਸਾਧ ਸੰਗਤ ਹੈ ਉਹਨਾਂ ਨੂੰ ਤੇ ਵਾਤਾਵਰਨ ਪ੍ਰੇਮੀਆਂ ਨੂੰ ਸਾਥ ਦੇਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਭਾਈ ਹਰਪ੍ਰੀਤ ਸਿੰਘ ਜੀ ਐਮਏ ਵੱਲੋਂ ਜੋ ਸਮੇਂ ਦੀ ਨਜ਼ਾਕਤ ਮੁਤਾਬਕ ਜਿਸ ਉਪਰਾਲੇ ਦੀ ਲੋੜ ਸੀ, ਉਸ ਦਿਨ ਪਹਿਲਾਂ ਇਸ ਵਿਸ਼ੇ ਤੇ ਸਲਾਹ ਮਸ਼ਵਰਾ ਵੀ ਕੀਤਾ ਗਿਆ ਕਿ ਇਸ ਦੀ ਆਰੰਭਤਾ ਕਿਸ ਤਰ੍ਹਾਂ ਕੀਤੀ ਜਾਵੇ। ਭਾਈ ਸਾਹਿਬ ਨੇ ਵਿਸਥਾਰਪੂਰਵਕ ਦੱਸਿਆ ਕਿਵੇਂ ਕਿਵੇਂ ਸਾਰੇ ਸੱਜਣ ਨੇ, ਬਹੁਤ ਮੋਹਤਬਰ ਨੇ ਅਗਾਂਹ ਹੋ ਕੇ ਇਸ ਉਪਰਾਲੇ ਨੂੰ ਕਾਮਯਾਬ ਕਰਨ ਵਾਸਤੇ ਸਹਿਯੋਗ ਪਾਇਆ ਔਰ ਪਾ ਰਹੇ ਨੇ। ਜਿਵੇਂ ਬਾਣੀ ਚ ਆਉਂਦਾ, ਪਵਨ ਗੁਰੂ ਪਾਣੀ ਪਿਤਾ, ਪਵਨ ਅੱਜ ਉਸ ਵਡਮੁੱਲੀ ਦਾਤ ਨੂੰ ਸਾਂਭ ਸੰਭਾਲ ਕਰਨ ਵਾਸਤੇ ਸਾਂਭਣ ਦੀ ਲੋੜ ਆ। ਅਸੀਂ ਵੇਖਦੇ ਆ ਰਹੇ ਹਾਂ ਕਿਵੇਂ ਵਾਤਾਵਰਨ ਨਾਲ ਖਿਲਵਾੜ ਹੋ ਰਿਹਾ, ਪਾਣੀ ਨਾਲ ਖਿਲਵਾੜ ਹੋ ਰਿਹਾ। ਸਮੇਂ ਦੀ ਨਜ਼ਾਕਤ ਮੁਤਾਬਕ ਇਸ ਚੀਜ਼ ਦੀ ਬੜੀ ਲੋੜ ਸੀਗੀ, ਪਰ ਹਰ ਕੰਮ ਲਈ ਉਪਰਾਲੇ ਦੀ ਲੋੜ ਪੈਂਦੀ ਆ, ਪਹਿਲ ਦੀ ਲੋੜ ਹੁੰਦੀ ਆ। ਜੋ ਸਿੱਖ ਜੀਵਨ ਸੰਸਥਾ ਰਾਜ ਦੇ ਮੁਖੀ ਭਾਈ ਹਰਪ੍ਰੀਤ ਸਿੰਘ ਐਮਏ ਵੱਲੋਂ ਇਹ ਆਰੰਭਤਾ ਕੀਤੀ ਗਈ, ਇਹ 'ਚ ਪਰੇਸ਼ਾਨੀਆਂ ਜ਼ਰੂਰ ਹੁੰਦੀਆਂ ਨੇ, ਪਰ ਕੱਲਾ ਬੰਦਾ ਚੱਲਦਾ, ਚੱਲਦੇ ਨਾਲ ਕਾਫਲਾ ਬਣ ਜਾਂਦਾ। ਅੱਜ ਇਹ ਕਾਫਲੇ ਦੇ ਰੂਪ ਵਿੱਚ ਪਰਮਾਤਮਾ ਨੇ, ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਕਾਫਲੇ ਦੇ ਰੂਪ ਵਿੱਚ ਚੱਲਣ ਲੱਗ ਪਏ ਨੇ। ਕਾਫਲਾ ਕਦੀ ਢੱਠਦਾ ਨਹੀਂ ਹੁੰਦਾ।
ਬਾਬਾ ਜੋਗਾ ਸਿੰਘ ਜੀ ਤਰਨਾ ਦਲ ਦੇ ਮੁਖੀ ਵੀ ਵਾਤਾਵਰਨ ਪ੍ਰੇਮੀ ਨੇ, ਉਹਨਾਂ ਦਾ ਵੀ ਬਹੁਤ ਸਹਿਯੋਗ ਰਹੇ। ਜਦੋਂ ਵੀ ਕੋਈ ਗੱਲਬਾਤ ਕਰੀਏ, ਸਲਾਹ ਮਸ਼ਵਰਾ ਕੀਤਾ ਜਾਵੇ, ਉਹ ਵੀ ਆਪਣੇ ਵਡਮੁੱਲੀਆਂ ਸਲਾਹਾਂ ਦਿੰਦੇ ਨੇ ਕਿ ਇਸ ਢੰਗ ਨਾਲ ਇੰਜ ਕਰੋ, ਸਹਿਯੋਗ ਵੀ ਕਰਦੇ ਨੇ। ਅੱਜ ਜੋ ਆਰੰਭਤਾ ਕੀਤੀ ਜਾ ਰਹੀ ਆ ਇਸ ਸਕੂਲ ਦੇ ਲਾਗਿਓਂ ਰੁੱਖਾਂ ਦੀ, ਵੱਖ-ਵੱਖ ਤਰ੍ਹਾਂ ਦੇ ਰੁੱਖ, ਨਿੰਮ ਦਾ ਰੁੱਖ, ਅੰਬ ਦੇ ਰੁੱਖ, ਜਾਮਣ ਦੇ ਰੁੱਖ ਲਗਾਏ ਜਾ ਰਹੇ ਨੇ। ਉਹਦੀ ਰਖਵਾਲੀ ਵਾਸਤੇ ਜੰਗਲਿਆਂ ਦਾ ਵੀ ਯੋਗ ਪ੍ਰਬੰਧ ਕੀਤਾ ਗਿਆ। ਜੋ ਸਾਡਾ ਵੀਰ ਗੋਲਡੀ ਵੀਰ ਆ, ਉਹ ਜੰਗਲਿਆਂ ਦੀ ਸੇਵਾ ਕਰ ਰਿਹਾ। ਉਹਨੇ ਬੜੇ ਸੁਚੱਜੇ ਢੰਗ ਦੇ ਨਾਲ ਥੋੜ੍ਹੇ ਜਿਹੇ ਪੈਸਿਆਂ ਵਿੱਚ ਹੀ, ਮਾਮੂਲੀ ਲਾਗਤ ਦੇ ਵਿੱਚ ਹੀ ਜੰਗਲੇ ਤਿਆਰ ਕਰਨ 'ਚ ਸਹਿਯੋਗ ਕੀਤਾ। ਸੋ ਫਿਰ ਬਾਕੀ ਵੀਰਾਂ ਨੂੰ ਵੀ, ਪਿੰਡ ਵਾਸੀਆਂ ਨੂੰ ਵੀ, ਭੈਣ ਭਰਾਵਾਂ ਨੂੰ ਬੇਨਤੀ ਆ ਕਿ ਜੋ ਇਹ ਰੁੱਖ ਲਗਾਏ ਜਾ ਰਹੇ ਨੇ, ਇਹਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਤੁਹਾਡੀ ਵੀ ਬਣਦੀ ਆ। ਇਹ ਤਾਂ ਹੀ ਵਧਣਗੇ, ਫਲਣਗੇ ਜੇ ਤੁਸੀਂ ਸਹਿਯੋਗੀ ਬਣੋਗੇ, ਇਹਨੂੰ ਪਾਲਣ ਪੋਸ਼ਣ ਵਾਸਤੇ ਬੱਚਿਆਂ ਤਰ੍ਹਾਂ ਪਿਆਰ ਕਰੋਗੇ, ਤਾਂ ਹੀ ਇਹ ਆਰੰਭਤਾ ਕਾਮਯਾਬ ਹੋਵੇਗੀ। ਮੈਨੂੰ ਯਾਦ ਆ ਕਿ ਪਿਛਲੇ ਦਿਨੀਂ, ਪਿਛਲੇ ਸਾਲ ਦੀ ਗੱਲ ਆ, ਇਹਨਾਂ ਦਿਨਾਂ ਵਿੱਚ ਹੀ ਟਪਿਆਲੇ ਵਿਖੇ ਰੁੱਖ ਲਗਾਏ। ਉੱਥੇ ਬੱਚਿਆਂ ਨੂੰ ਚੌੜੇ ਮੱਧਰੇ ਲਗਾਏ, ਇੱਥੇ ਦੋ ਤਿੰਨ ਥਾਵਾਂ ਤੇ ਹੋਰ ਵੀ ਰੁੱਖ ਲਗਾਏ, ਜਿੱਥੇ ਕਿ ਬੱਚਿਆਂ ਨੂੰ ਇਕੱਲੇ ਇਕੱਲੇ ਰੁੱਖ ਦੀ ਜ਼ਿੰਮੇਵਾਰੀ ਸੌਂਪੀ। ਉਹ ਜਿਵੇਂ ਅਸੀਂ ਬੱਚਿਆਂ ਨੂੰ, ਨਿਆਣਿਆਂ ਨੂੰ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਕਰਦੇ ਹਾਂ, ਉਹ ਨਿਆਣਿਆਂ ਦੇ ਸ਼ੌਂਕ ਦੇ ਨਾਲ ਉਹ ਰੁੱਖਾਂ ਦਾ ਪਾਲਣ ਪੋਸ਼ਣ ਕਰ ਰਹੇ ਨੇ, ਉਹ ਰੁੱਖ ਕਾਮਯਾਬ ਹੋ ਰਹੇ ਨੇ। ਸੋ ਸਾਡੇ ਵੀਰਾਂ ਨੂੰ, ਬਾਬੇ ਬਕਾਲਾ ਦੀ ਸੰਗਤ ਨੂੰ, ਸਾਡੇ ਬਾਬਾ ਬਕਾਲਾ ਸਾਹਿਬ ਦੇ ਵਸਨੀਕਾਂ ਨੂੰ ਵੀ ਇਹੀ ਬੇਨਤੀ ਹੱਥ ਜੋੜ ਕੇ ਕਿ ਜੋ ਉਪਰਾਲਾ ਜਿਸ ਢੰਗ ਦੀ ਸ਼ੁਰੂਆਤ ਕੀਤੀ ਗਈ ਆ, ਇਸ 'ਚ ਤੁਸੀਂ ਇਹਦੀ ਸੇਵਾ ਸੰਭਾਲ ਵਿੱਚ ਭਾਗੀਦਾਰ ਬਣ ਕੇ, ਸਹਿਯੋਗੀ ਬਣ ਕੇ ਇਹਨਾਂ ਦੀ ਸੰਭਾਲ ਵਿੱਚ ਇਹਨਾਂ ਨੂੰ ਕਾਮਯਾਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।